ਤੁਹਾਡਾ ਭਰਾ ਕੌਮ ਦਾ ਸਾਂਝਾ ਆ, ਉਹ ਇੱਕ ਧੜੇ ਦਾ ਨਹੀਂ ਹੈਗਾ। ਤੁਹਾਡੇ ਭਰਾ ਦੀ ਕੁਰਬਾਨੀ ਨੂੰ ਛੋਟਾ ਨਾ ਕਰੋ, ਔਰ ਖਾਸ ਤੌਰ ਤੇ ਐਦਾਂ ਦੇ ਇੱਕ ਗੰਦੇ ਜੇ ਧੜੇ ਦੇ ਲਈ। ਸੰਦੀਪ ਸਿੰਘ ਨੂੰ ਹਰਾਉਣ ਵਾਲੇ ਇੰਜਣ ਮਹਿਕਮਾ, ਬਘੇਲਾ ਪਾਰਟੀ, ਗੰਦ ਗਾਲ, ਫੋਟੋ ਐਡਿਟ ਮਹਿਕਮਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਵੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਪੰਥ ਨੂੰ ਛੋਟਾ ਕਰਕੇ ਤੇ ਇੱਕ ਧੜੇ ਨੂੰ ਵੱਡਾ ਕਰਦੇ ਪਏ ਹੋ, ਉਹ ਵੀ ਉਸ ਧੜੇ ਨੂੰ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗੰਦ ਬਕਦਾ, ਲੋਕਾਂ ਦੇ ਬੱਚਿਆਂ ਦੀਆਂ ਬਲਾਤਕਾਰ ਦੀਆਂ ਧਮਕੀਆਂ ਦਿੰਦਾ, ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਬਜ਼ਾਰੂ ਤੇ ਗੰਦੇ ਲਫ਼ਜ਼ ਵਰਤਦਾ। ਉਸ ਧੜੇ ਦੇ ਨਾਲ ਤੁਸੀਂ ਖੜ੍ਹ ਗਏ ਜਾ ਕੇ। ਸੰਦੀਪ ਸਿੰਘ ਜੀ ਦੇ ਭਰਾ ਨੂੰ ਬੇਨਤੀ ਆ, ਹੁਣ ਵੀ ਸਮਾਂ ਹੈਗਾ, ਤੁਹਾਡਾ ਭਰਾ ਕੌਮ ਦੇ ਲਈ ਉਹਨੇ ਕੁਝ ਕੀਤਾ, ਇੱਕ ਧੜੇ ਦੇ ਲਈ ਨਹੀਂ ਕੀਤਾ। ਤੁਸੀਂ ਉਹਨਾਂ ਦੇ ਨਾਲ ਜਾ ਕੇ ਖੜ੍ਹ ਗਏ ਤਾਂ ਫਿਰ ਕੌਮ ਨੇ ਤੁਹਾਨੂੰ ਜਿਹੜਾ ਹੈਗਾ ਨਕਾਰ ਦਿੱਤਾ। ਤੁਹਾਡੇ ਭਰਾ ਨੂੰ ਕਿਸੇ ਪਛਾਣ ਦੀ, ਕਿਸੇ ਧੜੇ ਦੀ, ਕਿਸੇ ਐਦਾਂ ਦੇ ਟੁੱਚੜੀ ਜਿਹੀ ਜਥੇਬੰਦੀ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਭਰਾ ਦੀ ਕੁਰਬਾਨੀ ਨੂੰ ਛੋਟਾ ਕੀਤਾ ਅੱਜ। ਇਸ ਧੜੇ ਨੂੰ ਜਿਹੜਾ ਅਸਲ ਕੰਮ ਸੌਂਪਿਆ ਗਿਆ ਸਿੱਖਾਂ ਦੀ ਵੋਟ ਨੂੰ ਖੇਰੂ ਕਰਨਾ, ਇਸ ਧੜੇ ਨੂੰ ਜਿਹੜਾ ਅਸਲ ਕੰਮ ਸੌਂਪਿਆ ਗਿਆ ਸਿੱਖਾਂ ਦੀ ਵੋਟ ਨੂੰ ਡਿਵਾਈਡ ਕਰਨਾ, ਉਹ ਅੱਜ ਤੁਹਾਡੇ ਸਾਹਮਣੇ ਆ। ਜੇ ਇਹੀ ਵੋਟਾਂ ਸਾਂਝੇ ਤੌਰ ਤੇ, ਪੰਥਕ ਤੌਰ ਤੇ ਇੱਕ ਸਿੱਖਾਂ ਦੇ ਇੱਕ ਨੁਮਾਇੰਦੇ ਨੂੰ ਪਈਆਂ ਹੁੰਦੀਆਂ ਤੇ ਅੱਜ ਸਭ ਤੋਂ ਵੱਧ ਵੋਟ ਜਿਹੜੀ ਹੈਗੀ ਆ ਉਹ ਸਿੱਖਾਂ ਦੀ ਹੁੰਦੀ। ਆਹ ਸੱਤ ਅੱਠ ਮਹੀਨੇ ਦੀ ਕੁਰਸੀ ਦੇ ਲਈ ਤੁਹਾਨੂੰ ਇਹ ਚੋਣ ਲੜਨੀ ਹੀ ਨਹੀਂ ਚਾਹੀਦੀ ਸੀ ਸੰਦੀਪ ਸਿੰਘ ਸੰਨੀ ਦੇ ਭਰਾ ਸਾਹਿਬ। ਮੈਂ ਤੁਹਾਨੂੰ ਬਾਰ-ਬਾਰ ਸੰਦੀਪ ਸਿੰਘ ਸੰਨੀ ਦਾ ਭਰਾ ਇਸ ਲਈ ਕਹਿੰਦਾ ਹੁੰਦਾ ਕਿਉਂਕਿ ਤੁਸੀਂ ਉਹਦੇ ਕਰਕੇ ਹੋ। ਤੇ ਇਹ ਇਹ ਜਿਹੜੀ ਨਮੋਸ਼ੀ ਆ ਨਾ, ਇਹ ਸਾਡੇ ਸਾਰਿਆਂ ਦੇ ਲਈ ਆ। ਤੇ ਦੂਜੀ ਚੀਜ਼, ਸੰਦੀਪ ਸਿੰਘ ਨੂੰ ਹਰਾਉਣ ਵਾਲੇ ਇੰਜਣ ਮਹਿਕਮਾ, ਬਘੇਲਾ ਪਾਰਟੀ, ਗੰਦ ਗਾਲ, ਫੋਟੋ ਐਡਿਟ ਮਹਿਕਮਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਹਨਾ। ਤੁਹਾਡੀ ਕਰਤੂਤਾਂ ਜਿਹੜੀਆਂ ਨੇ, ਜਿੰਨੀ ਤੁਸੀਂ ਲੋਕਾਂ ਨੂੰ ਗਾਲ ਕੱਢੀ, ਜਿੰਨੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲ ਕੱਢੀ, ਜਿੰਨਾ ਤੁਸੀਂ ਗੰਦ ਬਕਿਆ, ਉਹਦਾ ਰਿਜ਼ਲਟ ਜਿਹੜਾ ਹੈਗਾ ਲੋਕਾਂ ਨੇ ਤੁਹਾਨੂੰ ਦਿੱਤਾ। ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਵੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਪੰਥ ਨੂੰ ਛੋਟਾ ਕਰਕੇ ਤੇ ਇੱਕ ਧੜੇ ਨੂੰ ਵੱਡਾ ਕਰਦੇ ਪਏ ਹੋ, ਉਹ ਵੀ ਉਸ ਧੜੇ ਨੂੰ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗੰਦ ਬਕਦਾ, ਲੋਕਾਂ ਦੇ ਬੱਚਿਆਂ ਦੀਆਂ ਬਲਾਤਕਾਰ ਦੀਆਂ ਧਮਕੀਆਂ ਦਿੰਦਾ, ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਬਜ਼ਾਰੂ ਤੇ ਗੰਦੇ ਲਫ਼ਜ਼ ਵਰਤਦਾ। ਉਸ ਧੜੇ ਦੇ ਨਾਲ ਤੁਸੀਂ ਖੜ੍ਹ ਗਏ ਜਾ ਕੇ ਤੇ ਤੁਸੀਂ ਆਪਣੇ ਭਰਾ ਦੀ ਕੁਰਬਾਨੀ ਨੂੰ ਛੋਟਾ ਕਰ ਰਹੇ ਹੋ। ਇਹ ਮੈਂ ਇਲੈਕਸ਼ਨਸ ਤੋਂ ਪਹਿਲਾਂ ਕਿਹਾ ਸੀ, ਪਰ ਸ਼ਾਇਦ ਤੁਹਾਨੂੰ ਗੱਲ ਸਮਝ ਨਹੀਂ ਆਈ। ਹੁਣ ਸ਼ਾਇਦ ਤੁਹਾਨੂੰ ਗੱਲ ਸਮਝ ਆ ਜਾਵੇ। ਹੁਣ ਵੀ ਸਮਾਂ ਹੈਗਾ ਸੰਦੀਪ ਸਿੰਘ ਜੀ, ਸੰਦੀਪ ਸਿੰਘ ਜੀ ਦੇ ਭਰਾ ਨੂੰ ਬੇਨਤੀ ਆ, ਹੁਣ ਵੀ ਸਮਾਂ ਹੈਗਾ, ਤੁਹਾਡਾ ਭਰਾ ਕੌਮ ਦੇ ਲਈ ਉਹਨੇ ਕੁਝ ਕੀਤਾ, ਇੱਕ ਧੜੇ ਦੇ ਲਈ ਨਹੀਂ ਕੀਤਾ। ਤੁਹਾਡਾ ਭਰਾ ਕੌਮ ਦਾ ਸਾਂਝਾ ਆ, ਉਹ ਇੱਕ ਧੜੇ ਦਾ ਨਹੀਂ ਹੈਗਾ। ਤੁਹਾਡੇ ਭਰਾ ਦੀ ਕੁਰਬਾਨੀ ਨੂੰ ਛੋਟਾ ਨਾ ਕਰੋ, ਔਰ ਖਾਸ ਤੌਰ ਤੇ ਐਦਾਂ ਦੇ ਇੱਕ ਗੰਦੇ ਜੇ ਧੜੇ ਦੇ ਲਈ ਜਿਨ੍ਹਾਂ ਦਾ ਕੰਮ ਆ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਨੰਗੀਆਂ ਫੋਟੋਆਂ ਐਡਿਟ ਕਰਨਾ, ਜਿਨ੍ਹਾਂ ਦਾ ਕੰਮ ਆ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਸ਼ਬਦੀ ਬਲਾਤਕਾਰ ਕਰਨੇ, ਜਿਨ੍ਹਾਂ ਦਾ ਕੰਮ ਆ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਕੱਢ ਕੇ ਉਹਨਾਂ ਨੂੰ ਅਸ਼ਲੀਲ ਫੋਟੋਆਂ ਵਿੱਚ ਤਬਦੀਲ ਕਰਕੇ ਲੋਕਾਂ ਨੂੰ ਬਲੈਕਮੇਲ ਕਰਨਾ, ਜਿਨ੍ਹਾਂ ਦਾ ਕੰਮ ਆ ਸਾਬਕਾ ਖਾੜਕੂਆਂ ਨੂੰ ਗਾਲਾਂ ਕੱਢਣੀਆਂ, ਜਿਨ੍ਹਾਂ ਦਾ ਕੰਮ ਆ ਸਾਬਕਾ ਸੰਘਰਸ਼ੀਆਂ ਦੀਆਂ ਬੱਚੀਆਂ ਦੀਆਂ ਫੋਟੋਆਂ ਐਡਿਟ ਕਰਨੀਆਂ, ਜਿਨ੍ਹਾਂ ਦਾ ਕੰਮ ਹੈ ਇਹਨਾਂ ਦੇ ਖਿਲਾਫ ਬੋਲਣ ਵਾਲੇ ਹਰੇਕ ਬੰਦੇ ਦੇ ਘਰ, ਪਰਿਵਾਰ, ਮਾਂ, ਭੈਣ, ਭਰਾ, ਭਾਈ, ਹਰੇਕ ਨੂੰ ਗੰਦ ਬਕਣਾ, ਤੁਸੀਂ ਉਹਨਾਂ ਦੇ ਨਾਲ ਜਾ ਕੇ ਖੜ ਗਏ ਤਾਂ ਫਿਰ ਕੌਮ ਨੇ ਤੁਹਾਨੂੰ ਜਿਹੜਾ ਹੈਗਾ ਨਕਾਰ ਦਿੱਤਾ। ਇਹ ਕਸੂਰ ਜਿਹੜਾ ਇਹ ਨਾ ਤੁਹਾਡਾ ਨਾ ਤੁਹਾਡੇ ਭਰਾ ਦਾ, ਇਹ ਸਾਰਾ ਕਸੂਰ ਉਸ ਗੰਦੇ ਤੇ ਗਲੀਸ਼ ਧੜੇ ਦਾ ਆ। ਤੇ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਦੇ ਰਹੇ ਹਾਂ, ਇਸ ਧੜੇ ਦਾ, ਇਸ ਧੜੇ ਤੋਂ ਪਹਿਲਾਂ ਵੀ ਗੁਰੂ ਪਾਤਸ਼ਾਹ ਦੀ ਕੌਮ ਜਿਉਂਦੀ ਸੀ, ਇਸ ਧੜੇ ਤੋਂ ਪਹਿਲਾਂ ਵੀ ਗੁਰੂ ਪਾਤਸ਼ਾਹ ਦਾ ਪੰਥ ਜਿਉਂਦਾ ਸੀ। ਇਸ ਧੜੇ ਦੇ ਖਤਮ ਹੋਣ ਤੋਂ ਬਾਅਦ ਵੀ ਗੁਰੂ ਪਾਤਸ਼ਾਹ ਦੇ ਪੰਥ ਨੇ ਜੁਗੋ ਜੁਗ ਅਟੱਲ ਰਹਿਣਾ ਆ। ਤੇ ਤੁਸੀਂ ਇੱਕ ਪੰਥ ਦੇ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਆਏ ਸੀ ਤੇ ਜਾ ਕੇ ਤੁਸੀਂ ਇੱਕ ਧੜੇ ਦੀ ਗੋਦੀ ਚੜ੍ਹ ਗਏ, ਤੇ ਉਹਦਾ ਰਿਜ਼ਲਟ ਤੁਹਾਨੂੰ ਬਾਰ-ਬਾਰ ਬੇਨਤੀਆਂ ਕਰਦੇ ਰਹੇ, ਤੁਹਾਡੇ ਤੱਕ ਮੈਸੇਜ ਭੇਜੇ, ਤੁਹਾਡੇ ਸਮਝ ਨਹੀਂ ਆਈ। ਸ਼ਾਇਦ ਹੁਣ ਸਮਝ ਆ ਜੇ, ਜੇ ਹੁਣ ਵੀ ਸੰਭਲ ਜਾਵੋ, ਤੁਹਾਡਾ ਭਰਾ ਕੌਮ ਦਾ ਸ਼ੇਰ ਆ। ਤੁਹਾਡੇ ਭਰਾ ਨੂੰ ਕਿਸੇ ਪਛਾਣ ਦੀ, ਕਿਸੇ ਧੜੇ ਦੀ, ਕਿਸੇ ਐਦਾਂ ਦੇ ਟੁੱਚੜੀ ਜਿਹੀ ਜਥੇਬੰਦੀ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਭਰਾ ਦੀ ਕੁਰਬਾਨੀ ਨੂੰ ਛੋਟਾ ਕੀਤਾ ਅੱਜ, ਤੇ ਇਹ ਇਹ ਜਿਹੜੀ ਨਮੋਸ਼ੀ ਆ ਨਾ, ਇਹ ਸਾਡੇ ਸਾਰਿਆਂ ਦੇ ਲਈ ਆ। ਤੇ ਦੂਜੀ ਚੀਜ਼, ਇੱਕ ਪਾਸੇ ਅਕਾਲੀ ਦਲ ਦੀ VOTING ਆ ਰਹੀ ਸੀ ਤੇ ਇੱਕ ਪਾਸੇ ਤੁਹਾਡੀ ਆ ਰਹੀ ਸੀ। ਟੋਟਲ ਗੈਪ ਆਪ ਆਮ ਪਾਰਟੀ ਤੋਂ ਤੁਹਾਡਾ ਗੈਪ ਜਿਹੜਾ ਹੈਗਾ ਉਹ ਲਗਾਤਾਰ ਇੰਨਾ ਕੁ ਬਣਦਾ ਰਿਹਾ, ਜਿੰਨੀਆਂ ਕੁ ਵੋਟਾਂ, ਪੰਜ ਹਜ਼ਾਰ ਵੋਟਾਂ ਤੁਹਾਡੀਆਂ ਤੇ ਉਧਰ ਦੋ ਸੌ ਤਿੰਨ ਸੌ ਵੋਟਾਂ ਦਾ ਗੈਪ, ਚਾਰ ਹਜ਼ਾਰ ਵੋਟਾਂ ਤੁਹਾਡੀਆਂ, ਉਧਰ ਹਜ਼ਾਰ ਵੋਟਾਂ ਦਾ ਗੈਪ। ਅਕਾਲੀ ਦਲ ਤੇ ਆਪ ਵਾਲਿਆਂ ਦੇ ਵਿੱਚ ਪੰਜ ਸੌ ਸੱਤ ਸੌ ਵੋਟਾਂ ਦਾ ਗੈਪ ਚੱਲ ਰਿਹਾ ਸੀ ਤੇ ਤੁਹਾਡੀਆਂ ਚੌਦਾਂ ਸੌ, ਪੰਦਰਾਂ ਸੌ, ਅਠਾਰਾਂ ਸੌ ਵੋਟਾਂ ਇੱਦਾਂ ਆ ਰਹੀਆਂ ਸੀ। ਇਸ ਧੜੇ ਨੂੰ ਜਿਹੜਾ ਅਸਲ ਕੰਮ ਸੌਂਪਿਆ ਗਿਆ ਸਿੱਖਾਂ ਦੀ ਵੋਟ ਨੂੰ ਖੇਰੂ ਕਰਨਾ, ਇਸ ਧੜੇ ਨੂੰ ਜਿਹੜਾ ਅਸਲ ਕੰਮ ਸੌਂਪਿਆ ਗਿਆ ਸਿੱਖਾਂ ਦੀ ਵੋਟ ਨੂੰ ਡਿਵਾਈਡ ਕਰਨਾ, ਉਹ ਅੱਜ ਤੁਹਾਡੇ ਸਾਹਮਣੇ ਆ। ਜੇ ਇਹੀ ਵੋਟਾਂ ਸਾਂਝੇ ਤੌਰ ਤੇ, ਪੰਥਕ ਤੌਰ ਤੇ ਇੱਕ ਸਿੱਖਾਂ ਦੇ ਇੱਕ ਨੁਮਾਇੰਦੇ ਨੂੰ ਪਈਆਂ ਹੁੰਦੀਆਂ ਤੇ ਅੱਜ ਸਭ ਤੋਂ ਵੱਧ ਵੋਟ ਜਿਹੜੀ ਹੈਗੀ ਆ ਉਹ ਸਿੱਖਾਂ ਦੀ ਹੁੰਦੀ।
ਸਭ ਤੋਂ ਵੱਧ ਵੋਟ ਦੇ ਨਾਲ ਸਿੱਖਾਂ ਦਾ ਉਹ ਸਾਂਝਾ ਨੁਮਾਇੰਦਾ ਜਿੱਤਿਆ ਹੁੰਦਾ ਜਿਹੜਾ ਪੰਥਕ ਨੁਮਾਇੰਦੇ ਦੇ ਤੌਰ ਤੇ ਖੜਿਆ ਹੁੰਦਾ। ਚਾਹੇ ਇਹ ਤੁਸੀਂ ਸੀ, ਚਾਹੇ ਧਰਮੀ ਫੌਜੀ ਪਰਿਵਾਰ ਸੀ, ਇਹਨਾਂ ਦੀ ਗੰਦੀ ਰਾਜਨੀਤੀ ਨੇ ਇੱਕ ਪਾਸੇ ਕੌਮ ਦਾ ਸ਼ੇਰ ਪਰਿਵਾਰ ਤੇ ਇੱਕ ਪਾਸੇ ਧਰਮੀ ਫੌਜੀ ਪਰਿਵਾਰ ਆਹਮਣੇ ਸਾਹਮਣੇ ਲਿਆ ਕੇ ਖੜੇ ਕਰ ਦਿੱਤੇ ਤੇ ਉਹਦੇ ਵਿੱਚ ਵੋਟ ਵੰਡੀ ਗਈ ਸਿੱਖਾਂ ਦੀ। ਇਹੀ ਵਾਪਰਨਾ ਬੀਜੇਪੀ ਵਾਲਾ, ਜਿਹੜਾ ਬੀਜੇਪੀ ਦਾ ਏਜੰਡਾ ਆ ਨਾ, ਉਹ ਇਹੀ ਆ ਕਿ ਇੱਕ ਪਾਸੇ ਹਿੰਦੂਆਂ ਦੀ ਵੋਟ ਸਾਂਝੀ ਹੋਵੇ, ਹਿੰਦੂ ਭਾਈਚਾਰੇ ਦੀ ਵੋਟ ਇੱਕ ਜਗ੍ਹਾ ਇਕਜੁੱਟ ਪਵੇ ਤੇ ਦੂਜੇ ਪਾਸੇ ਸਿੱਖਾਂ ਦੀ ਵੋਟ ਤਿੰਨ ਧੜਿਆਂ 'ਚ, ਚਾਰ ਧੜਿਆਂ 'ਚ ਪਵੇ। ਜੇ ਇੱਕ ਪਾਸੇ ਦਸ ਜਾਣੇ ਖੜੇ ਨੇ ਤੇ ਉਹਨਾਂ ਦੇ ਵਿੱਚੋਂ ਦੀ ਛੇ ਜਾਣੇ ਇਹ ਇੱਕ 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 ਵੋਟ ਛੇ ਜਾਣਿਆਂ ਨੂੰ ਪਾ ਰਹੇ ਨੇ ਤੇ ਇੱਕ ਪਾਸੇ ਚਾਰ ਜਾਣੇ ਖੜੇ ਨੇ ਤੇ ਉਹ ਚਾਰ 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 ਜਾਣੇ ਸਾਰੇ ਇੱਕੋ ਇੱਕੋ ਬੰਦੇ ਨੂੰ ਵੋਟ ਪਾਉਂਦੇ ਨੇ, ਤਾਂ ਬਹੁਮਤ ਉਧਰ ਜਾਂਦੀ ਆ। ਇਹ ਕੈਲਕੂਲੇਸ਼ਨ ਤੁਹਾਨੂੰ, ਮੈਨੂੰ ਲੱਗਦਾ ਕਿ ਭੇਡਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ। ਹੁਣ ਜੇ ਸਮਝ ਆ ਜਾਵੇ, ਸ਼ਾਇਦ ਸਮਝ ਆ ਜਾਵੇ। ਗੱਲ ਇਹ ਹੈਗੀ ਆ ਕਿ ਇੱਕ ਸਾਂਝੀ ਪਾਰਟੀ, ਇੱਕ ਰਵਾਇਤੀ ਪਾਰਟੀ, ਇੱਕ ਕੋਈ ਐਸਾ ਧੜਾ ਜਿਹੜਾ ਕੌਮ ਦਾ ਇੱਕੋ ਇੱਕ ਧੜਾ ਹੋਵੇ, ਇੱਕੋ ਨਿਸ਼ਾਨ ਹੋਵੇ ਔਰ ਸਾਰਾ ਪੰਥ ਉਹਦੇ ਪਿੱਛੇ ਖੜਿਆ ਹੋਵੇ। ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਕੌਮ ਦੀਆਂ ਵੋਟਾਂ ਤੋੜੀਆਂ ਤੇ ਤੁਹਾਨੂੰ ਉਹਦਾ ਪਿਆਦਾ ਬਣਾਇਆ। ਤੁਹਾਨੂੰ ਕੌਮ ਦੀਆਂ ਵੋਟਾਂ ਤੋੜਨ ਦਾ ਪਿਆਦਾ ਬਣਾਇਆ ਗਿਆ। ਤੁਹਾਡੇ ਭਰਾ ਦੀ ਜਿਹੜੀ ਕੁਰਬਾਨੀ ਆ ਨਾ, ਉਹ ਜੁਗਾਂ ਜੁਗਾਂ ਤੱਕ ਯਾਦ ਰੱਖੀ ਜਾਣੀ ਹੈਗੀ ਆ, ਜੁਗਾਂ ਜੁਗਾਂ ਤੱਕ ਯਾਦ ਰੱਖੀ ਜਾਏਗੀ। ਤੁਹਾਡੇ ਭਰਾ ਦੀ ਕੁਰਬਾਨੀ ਨਾ ਛੋਟੀ ਹੋਣੀ ਆ ਇਹਨਾਂ ਚੋਣਾਂ ਦੇ ਨਾਲ। ਆਹ ਸੱਤ ਅੱਠ ਮਹੀਨੇ ਦੀ ਕੁਰਸੀ ਦੇ ਲਈ ਤੁਹਾਨੂੰ ਇਹ ਚੋਣ ਲੜਨੀ ਹੀ ਨਹੀਂ ਚਾਹੀਦੀ ਸੀ ਸੰਦੀਪ ਸਿੰਘ ਸੰਨੀ ਦੇ ਭਰਾ ਸਾਹਿਬ। ਮੈਂ ਤੁਹਾਨੂੰ ਬਾਰ-ਬਾਰ ਸੰਦੀਪ ਸਿੰਘ ਸੰਨੀ ਦਾ ਭਰਾ ਇਸ ਲਈ ਕਹਿੰਦਾ ਹੁੰਨਾ ਕਿਉਂਕਿ ਤੁਸੀਂ ਉਹਦੇ ਕਰਕੇ ਹੋ, ਉਹਦੀ ਕੁਰਬਾਨੀ ਵੱਡੀ ਆ। ਇਹ ਸੱਤ ਅੱਠ ਮਹੀਨੇ ਦੀ ਜਿਹੜੀ ਕੁਰਸੀ ਸੀ, ਇਹ ਸੱਤ ਅੱਠ ਮਹੀਨੇ ਦੀ ਕੁਰਸੀ ਦੇ ਕਰਕੇ ਤੁਸੀਂ ਇਹ ਚੋਣ ਲੜੀ ਤੇ ਤੁਸੀਂ ਉਹ ਨਮੋਸ਼ੀ ਆਪਣੇ ਭਰਾ ਦੀ ਝੋਲੀ ਦੇ ਵਿੱਚ ਪਾਤੀ। ਤੁਹਾਨੂੰ ਇਹਨਾਂ ਨੇ ਪੰਪ ਛਕਾਏ। ਹਾਲੇ ਇਹਨਾਂ ਦੇ ਧੜੇ ਦਾ ਬਹੁਤ ਬੁਰਾ ਹਾਲ ਹੋਣਾ, ਹਾਲੇ ਇਹਨਾਂ ਦੇ ਧੜੇ ਦੀ ਬਹੁਤ ਜਲਾਲਤ ਹੋਣੀ ਆ। ਇਹਨਾਂ ਦੇ ਕੀਤੇ ਕਰਮ ਜਿਹੜੇ ਹੈਗੇ ਆ ਉਹ ਇਹਨਾਂ ਦੇ ਸਾਹਮਣੇ ਹਾਲੇ ਆਣੇ ਆ। ਸਤਾਈ ਚ ਤੁਸੀਂ ਦੇਖੋਗੇ ਇਹਨਾਂ ਨੂੰ ਰੁਲਦੇ ਹੋਏ, ਤੇ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ ਰੋਲ ਦਿਆਂਗੇ। ਮਹਾਰਾਜ ਕਿਰਪਾ ਕਰੇ ਇਹਨਾਂ ਨੂੰ, ਇਹਨਾਂ ਦਾ ਅਸਲ ਚਿਹਰਾ ਜਿਹੜਾ ਆ ਸੰਗਤ ਦੇ ਸਾਹਮਣੇ ਹਾਲੇ ਤੱਕ ਕੁਝ ਵੀ ਨਹੀਂ ਆਇਆ, ਇਹਨਾਂ ਦਾ ਇਹਨਾਂ ਨੂੰ ਨੰਗੇ ਕਰਕੇ ਦੜਾਵਾਂਗੇ। ਪਰ ਕੌਮ ਨੂੰ ਵੀ ਬੇਨਤੀ ਆ, ਬੇਨਤੀ ਇਹ ਆ ਕਿ ਕੌਮ ਵੱਡੀ ਆ, ਇੱਕ ਗੁੰਡਿਆਂ ਦਾ, ਬਦਮਾਸ਼ਾਂ ਦਾ, ਲੁੱਚਿਆਂ ਦਾ, ਲਫੰਗਿਆਂ ਦਾ, ਨਸ਼ੇੜੀਆਂ ਦਾ ਧੜਾ ਨਹੀਂ ਵੱਡਾ ਹੈਗਾ। ਤੇ ਇਸ ਧੜੇ ਨੂੰ ਕੌਮ ਦੇ ਵਿੱਚੋਂ ਦੀ ਇੱਕ ਇਸ ਧੜੇ ਨੇ ਇੱਕ ਸਮੇਂ ਕੌਮ ਨੂੰ ਖੁੱਡੇ ਲਾਈਨ ਲਾਇਆ ਸੀ। ਲੋਕ ਡਰਦੇ ਨੇ ਇਸ ਧੜੇ ਤੋਂ ਕਿ ਗਾਲਾਂ ਦੇਣਗੇ, ਬੱਚਿਆਂ ਦੀਆਂ ਫੋਟੋਆਂ ਐਡਿਟ ਕਰਨਗੇ, ਬੱਚਿਆਂ ਦੀਆਂ ਅਸ਼ਲੀਲ ਫੋਟੋਆਂ ਬਣਾ ਕੇ ਜਲੀਲ ਕਰਨਗੇ। ਕੌਮ ਦੇ ਵੱਡੇ ਵੱਡੇ ਜਿਹੜੇ ਸੂਝਵਾਨ ਆਗੂ ਸਾਹਿਬਾਨ ਹੈਗੇ ਆ, ਇਹਨਾਂ ਨਾਲ ਮੂੰਹ ਨਹੀਂ ਲਾਉਂਦੇ ਤੇ ਤੁਸੀਂ ਜਾ ਕੇ ਉਹਨਾਂ ਦੇ ਨਾਲ ਖੜ ਗਏ। ਇਹਨਾਂ ਦੀਆਂ ਇਹ ਗੁੰਡਾਗਰਦੀਆਂ ਤੇ ਇਹਨਾਂ ਦੀਆਂ ਕਰਤੂਤਾਂ ਲੋਕੀ ਡਰਦੇ ਹੋਣਗੇ, ਜ਼ਰੂਰ ਡਰਦੇ ਹੋਣਗੇ, ਪਰ ਹੁਣ ਅਸੀਂ ਨਹੀਂ ਡਰਦੇ ਤੇ ਸਾਡੇ ਨਾਲ ਬਹੁਤ ਸਾਰੇ ਨੌਜਵਾਨ ਨਹੀਂ ਡਰਦੇ। ਇਹਨਾਂ ਦੀਆਂ ਗੋਲੀਆਂ ਤੋਂ ਨਾ ਅਸੀਂ ਡਰਦੇ ਤੇ ਨਾ ਬਹੁਤ ਸਾਰੇ ਨੌਜਵਾਨ ਨਹੀਂ ਡਰਦੇ। ਇਹਨਾਂ ਦੀਆਂ ਬਦਤਮੀਜ਼ੀਆਂ ਤੋਂ, ਇਹਨਾਂ ਦੀਆਂ ਗਾਲਾਂ ਤੋਂ ਨਾ ਅਸੀਂ ਡਰਦੇ ਹਾਂ। ਇੰਜਣ ਕੁੱਟ ਮਹਿਕਮਾ ਸਾਡਾ ਆ, ਇਹਨਾਂ ਦਾ ਇੰਜਣ ਮਹਿਕਮਾ ਤੇ ਅਸੀਂ ਇੰਜਣ ਕੁੱਟ ਮਹਿਕਮੇ ਵਾਲੇ ਆ। ਤੁਹਾਡਾ ਇੰਜਣ ਐਸਾ ਕੁੱਟਾਂਗੇ ਨਾ ਕਿ ਸਤਾਈ ਚ ਤੁਹਾਨੂੰ ਦੱਸਾਂਗੇ, ਤੁਸੀਂ ਦੌੜੋ, ਦੜਾਵਾਂਗੇ ਤੁਹਾਨੂੰ ਸਤਾਈ ਦੇ ਵਿੱਚ। ਤੇ ਇਹਨਾਂ ਦਾ ਇਹ ਜਿਹੜਾ ਟੁੱਚੜੂ ਧੜਾ ਆ ਨਾ, ਇਹਨੂੰ ਕੌਮ ਚੋਂ ਬਾਹਰ ਕੱਢਾਂਗੇ ਤੇ ਕੱਢ ਕੇ ਰਹਾਂਗੇ। ਤੁਸੀਂ ਦਿਓ ਗਾਲਾਂ। ਤੇ ਬੇਨਤੀ ਆ ਸੰਦੀਪ ਸਿੰਘ ਸੰਨੀ ਦੇ ਭਰਾਤਾ ਜੀ, ਇਹਨਾਂ ਦੀ ਗੋਦੀ ਚੋਂ ਉਤਰੋ ਤੇ ਆਪਣੇ ਭਰਾ ਦੀ ਕੁਰਬਾਨੀ ਜਿਹੜੀ ਆ ਉਹਨੂੰ ਇਹਨਾਂ ਦੀ ਝੋਲੀ 'ਚ ਨਾ ਪਾਓ। ਇਹ ਕੌਮ ਦੀ, ਇਹ ਗੁਰੂ ਪੰਥ ਦੀ ਉਹਨਾਂ ਨੇ ਸੇਵਾ ਕੀਤੀ ਆ ਤੇ ਇਹਨੂੰ ਕੌਮ ਦੀ ਉਹ ਰਹਿਣ ਦਿਓ। ਤੁਸੀਂ ਇੱਕ ਕੌਮ ਨੂੰ ਛੋਟੀ ਸਮਝ ਕੇ ਤੇ ਇੱਕ ਧੜੇ ਦੀ ਗੋਦੀ 'ਚ ਜਾ ਕੇ ਬੈਠੇ ਸੀ, ਤੁਹਾਡੇ ਨਾਲ ਇਹ ਅੱਜ ਤਾਂ ਹੋਇਆ। ਤੇ ਇਹ ਜਿਹੜਾ ਹੈਗਾ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਤੇ ਬਾਕੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ। ਹੁਣ ਜਿਹੜਾ ਇਹਨਾਂ ਨੇ ਇੱਕ ਜਿਹੜਾ ਇਹਨਾਂ ਨੇ ਇੱਕ ਦਹਿਸ਼ਤ ਦਾ ਮਾਹੌਲ ਬਣਾਇਆ ਸੀ, ਉਹ ਦਹਿਸ਼ਤ ਦਾ ਮਾਹੌਲ ਬਹੁਤ ਜ਼ਿਆਦਾ ਪਿੱਛੇ ਧੱਕ ਚੁੱਕੇ ਆ। ਬਘੇਲਾ ਗੈਂਗ, ਇੰਜਣ ਮਹਿਕਮਾ ਗੈਂਗ, ਫੋਟੋ ਐਡਿਟ ਗੈਂਗ, ਹੁਣ ਇਹਨਾਂ ਦੀ ਚਾਲਬਾਜ਼ੀ ਇੰਨੀ ਨਹੀਂ ਚੱਲਦੀ ਜਿੰਨੀ ਇਹ ਚਲਾਉਂਦੇ ਸੀ ਉਸ ਸਮੇਂ। ਤੇ ਇਹਨਾਂ ਦਾ ਦਿਨੋਂ ਦਿਨ ਪ੍ਰਤੀ ਦਿਨ ਇਹਨਾਂ ਨੂੰ ਖੁੱਡੇ ਲਾਈਨ ਲਾਵਾਂਗੇ ਤੇ ਹੋਰ ਲਾਵਾਂਗੇ। ਸੰਦੀਪ ਸੰਨੀ ਦੇ ਭਰਾਤਾ ਜੀ, ਤੁਹਾਡਾ ਭਰਾ ਕੌਮ ਦਾ ਸ਼ੇਰ ਆ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਾਂਗਾ, ਗਿਆਨੀ ਗੜਗੱਜ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਸੰਦੀਪ ਸੰਨੀ ਨੂੰ ਪਛਾਣਿਆ ਜਾਵੇ, ਸੰਦੀਪ ਸੰਨੀ ਨੂੰ ਇੱਕ ਐਸਾ ਕੋਈ ਖਿਤਾਬ ਦਿੱਤਾ ਜਾਵੇ ਕੌਮ ਦੇ ਸ਼ੇਰ ਦਾ। ਅੱਜ ਜਿਹੜਾ ਇਹ ਵਾਪਰਿਆ, ਉਹਨਾਂ ਦੀ ਜਿਹੜੀ ਇੱਕ ਨਮੋਸ਼ੀ ਹੋਈ ਆ, ਅਸੀਂ ਇਹ ਚੋਣਾਂ ਤੋਂ ਪਹਿਲਾਂ ਕਰਨਾ ਚਾਹੁੰਦੇ ਸੀ, ਪਰ ਸੰਦੀਪ ਸੰਨੀ ਦਾ ਭਰਾ ਜਾ ਕੇ ਇੱਕ ਧੜੇ ਦੇ ਗੋਦੀ ਚੜ੍ਹ ਗਿਆ, ਜਿਸ ਕਰਕੇ ਸਾਨੂੰ ਇਹ ਇਹ ਚੀਜ਼ ਸਾਨੂੰ ਰੋਕਣੀ ਪਈ। ਪਰ ਅੱਜ ਮੈਂ ਬੇਨਤੀ ਕਰਾਂਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਸੰਦੀਪ ਸੰਨੀ ਦੇ ਭਰਾ ਨੂੰ, ਜਿੰਨੇ ਕਿ ਇੱਕ ਬੂਚੜ ਨੂੰ ਸੋਧਿਆ, ਜਿਹੜਾ ਸੈਂਕੜੇ ਸਿੱਖ ਨੌਜਵਾਨਾਂ ਦਾ ਕਾਤਲ ਸੀ, ਉਹਨੂੰ ਕੌਮ ਦੇ ਸ਼ੇਰ ਦਾ ਖਿਤਾਬ ਦਿੱਤਾ ਜਾਵੇ, ਆਪ ਜੀ ਵੱਲੋਂ ਰੈਕਗਨਾਈਜ਼ ਕੀਤਾ ਜਾਵੇ। ਕੋਈ ਮੰਗ ਪੱਤਰ ਦੇਣ ਦੀ ਲੋੜ ਹੈਗੀ ਆ, ਆਪ ਜੀ ਤੱਕ ਕੋਈ ਚਿੱਠੀ ਪਹੁੰਚਾਉਣ ਦੀ ਲੋੜ ਹੈਗੀ ਆ, ਸਿੱਖ ਜਥੇਬੰਦੀਆਂ ਇਸ ਚੀਜ਼ ਦੇ ਵਿੱਚ ਅੱਗੇ ਆਉਣ, ਕੋਈ ਵਫਦ ਬਣਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਿਆ ਜਾਵੇ, ਉਹਨਾਂ ਨੂੰ ਇਹ ਕੋਈ ਵਫਦ ਜਿਹੜਾ ਹੈਗਾ ਕੋਈ ਲੈਟਰ ਸੌਂਪਿਆ ਜਾਵੇ ਤੇ ਸੰਦੀਪ ਸੰਨੀ ਨੂੰ ਰੈਕਗਨਾਈਜ਼ ਕੀਤਾ ਜਾਵੇ ਕੌਮ ਦੇ ਸ਼ੇਰ ਦੇ ਵਜੋਂ।